ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਹੈ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Khawaja peer ji ਦਾ ਇੱਕ ਵਧੀਆ Manter, ਹੰਡਰਡ ਪਰਸੈਂਟ ਸਿੱਧ ਹੋਣ ਵਾਲਾ Manter. ਜਿਨ੍ਹਾਂ ਨੂੰ ਹਜੇ ਤੱਕ ਦਰਸ਼ਨ ਦੀਦਾਰੇ ਨਹੀਂ ਹੋਏ ਜਾਂ ਸਿੱਧ ਨਹੀਂ ਹੋਏ, ਖਵਾਜਾ ਜੀ ਦਾ ਸੇਵਾ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ, ਉਹਨਾਂ ਲਈ ਬਹੁਤ ਵਧੀਆ ਕਲਮਾ ਆ। ਸੋ ਇਸ ਕਲਮੇ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਵੀ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਹਾਂਜੀ, ਜਿਹੜੇ ਦੋਸਤ ਭੈਣ ਭਾਈ ਜਿਹੜੇ ਸਾਡੇ ਨਾਲ ਰੈਗੂਲਰ ਚੈਨਲ 'ਤੇ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਵੀ ਮੈਂ ਪਹਿਲਾਂ ਵੀ ਰੈ- ਬਹੁਤ ਵੀਡੀਓ Khawaja peer ji ਦੀਆਂ ਪਾਈਆਂ ਹੋਈਆਂ, ਕਲਮੇ ਕਲਾਮ ਬਹੁਤ ਪਾਏ ਹੋਏ ਨੇ ਅਤੇ ਸਾਡੇ ਕੋਲ ਕਲਮੇ ਕਲਾਮ Khawaja peer ji ਦੇ ਬਹੁਤ ਤਰ੍ਹਾਂ ਤਰ੍ਹਾਂ ਦੇ ਪਏ ਨੇ। ਇੱਕ ਆਹ ਅੱਜ ਫੇਰ ਅਸੀਂ ਕਲਮਾ ਤੁਹਾਨੂੰ ਦੇਣ ਜਾ ਰਹੇ ਹਾਂ। ਇਹ ਕਲਮਾ ਬੜਾ ਪਾਵਰਫੁੱਲ ਆ, ਬੜਾ ਸ਼ਕਤੀਸ਼ਾਲੀ ਆ, ਦਰਸ਼ਨ ਦੀਦਾਰ ਕਰਾਉਣ ਵਾਲਾ, Khawaja peer ji ਨਾਲ ਤੁਹਾਡੀ ਸਿੱਧੀ ਗੱਲ ਕਰਾਉਣ ਵਾਲਾ ਇਹ ਕਲਮਾ ਆ। ਇਸ ਕਲਮੇ ਦੇ ਵਿੱਚ ਮੀਆਂ ਜਿੰਦਾ ਸ਼ਾਹ ਮਦਾਰ ਜੀ ਜੁੱਟ ਦੇ ਵਿੱਚ ਚੱਲਦੇ ਨੇ। ਇਹ ਕਲਮਾ ਉਹਨਾਂ ਲਈ ਬਹੁਤ ਵਧੀਆ ਜਿਹੜੇ ਵੀਰ ਗੱਦੀਆਂ ਲਾਉਂਦੇ ਨੇ ਜਾਂ ਚੌਂਕੀ ਲਾਉਂਦੇ ਨੇ, ਸੰਗਤ ਸਾਂਭਦੇ ਨੇ, ਉਹਨਾਂ ਲਈ ਤਾਂ ਸਭ ਤੋਂ ਵਧੀਆ ਲਾਹੇਵੰਦ ਫਾਇਦੇਮੰਦ ਇਹ ਕਲਮਾ ਆ। ਇਹਦੀ ਸੇਵਾ ਤੁਸੀਂ ਚਾਨਣ ਦੇ ਵਿੱਚ ਸ਼ੁਰੂ ਕਰ ਸਕਦੇ ਹੋ, ਕਿਸੇ ਵੀ ਚਾਨਣ ਦੇ ਵਿੱਚ। ਸਾਡੀਆਂ ਸੇਵਾ ਸਾਰੀਆਂ ਚਾਨਣ 'ਚ ਹੁੰਦੀਆਂ। ਅਸੀਂ ਚਾਨਣ ਇਸ ਕਰਕੇ ਕਹਿੰਦੇ ਹੁੰਦੇ ਹਾਂ ਕਿ ਜੋ ਇਨਸਾਨ ਨੂਰੀ ਇਲਮ ਕਰਦਾ ਆ, ਨੂਰੀ ਕਲਮੇ ਕਲਾਮ ਪੜ੍ਹਦਾ ਆ, ਇਬਾਦਤ ਕਰਦਾ ਨੂਰੀ, ਉਹਨੂੰ ਚਾਨਣ 'ਚ ਹੀ ਚਿਲੇ ਜਿਹੜੇ ਚਿਲੇ ਹੁੰਦੇ ਆ ਜਾਂ ਭਗਤੀ ਸਾਧਨਾ ਹੁੰਦੀ ਹੈ, ਚਾਨਣ 'ਚ ਸਿੱਧ ਕਰਨੀਆਂ ਪੈਂਦੀਆਂ ਅਤੇ ਵਿੱਚ ਹਨੇਰ ਆ ਜਾਵੇ ਕੋਈ ਚੱਕਰ ਨਹੀਂ, ਪਰ ਪਹਿਲਾਂ ਚਾਨਣ 'ਚ ਸ਼ੁਰੂਆਤ ਕਰਨੀ ਪੈਂਦੀ ਆ। ਅਤੇ ਜਿਹੜੇ ਵੀਰ ਗੱਦੀ ਕਰਦੇ ਨੇ ਕਾਲੇ ਇਲਮ ਦੀ, ਕਾਲਾ ਕਾਲੇ ਇਲਮ ਨੂੰ ਮੰਨਦੇ ਆ, ਕਾਲੇ ਇਲਮ ਦੀ ਉਹਨਾਂ ਨੇ ਸੇਵਾ ਕਰਨੀ ਆ, ਤਾਮਸਿਕ ਵਿੱਦਿਆ ਜਿਹਦੇ ਵਿੱਚ ਮੀਟ, ਆਂਡਾ, ਸ਼ਰਾਬ ਸਭ ਕੁਝ ਲੱਗਦਾ ਹੁੰਦਾ ਆ, ਅਤੇ ਉਹ ਹਨੇਰ 'ਚ ਸ਼ੁਰੂ ਹੁੰਦੀਆਂ ਹੁੰਦੀਆਂ ਆ। ਠੀਕ ਆ ਜੀ। ਸੋ ਇਹ ਫਰਕ ਹੁੰਦਾ ਹਨੇਰ ਅਤੇ ਚਾਨਣ ਦੀ ਸੇਵਾ ਦੇ ਵਿੱਚ। ਚਾਨਣ ਵਾਲੀ ਸੇਵਾ ਨੂਰੀ ਹੁੰਦੀ ਆ ਅਤੇ ਹਨੇਰ ਵਾਲੀ ਸੇਵਾ ਕਾਲੇ ਇਲਮ 'ਚ ਆ ਜਾਂਦੀ ਹੁੰਦੀ ਆ। ਉਹਦੇ ਵਿੱਚ ਤਾਮਸਿਕ ਚੀਜ਼ਾਂ ਲੱਗਦੀਆਂ ਹੁੰਦੀਆਂ, ਭੋਗ ਪ੍ਰਸ਼ਾਦ ਸਾਰੇ ਤਾਮਸਿਕ ਲੱਗਦੇ ਹੁੰਦੇ ਆ। ਸੋ ਜਿਹੜਾ ਇਹ ਅੱਜ ਅਸੀਂ ਕਲਮਾ ਦੇਵਾਂਗੇ, ਇਹਦੇ ਵਿੱਚ ਗੱਦੀ ਵਾਲੇ ਵੀਰਾਂ ਲਈ ਬਹੁਤ ਵਧੀਆ, ਜਿਹੜੇ ਗੱਦੀ ਲਾਉਂਦੇ ਨੇ। ਤੁਹਾਨੂੰ ਅਗਰ ਪੁੱਛ ਨਹੀਂ ਨਿਕਲਦੀ ਹੈਗੀ, ਕਣ ਨਹੀਂ ਨਿਕਲਦਾ ਹੈਗਾ, ਜਾਂ ਆਈ ਸੰਗਤਾਂ ਬਾਰੇ ਕੁਛ ਪਤਾ ਨਹੀਂ ਲੱਗ ਰਿਹਾ, ਜਾਂ ਕਿਸੇ ਵੇਲੇ ਚੀਜ਼ ਅਗਲੇ 'ਤੇ ਇੱਦਾਂ ਦੀ ਹੁੰਦੀ ਆ, ਉਹ ਗੇੜ 'ਚ ਲੈ ਲੈਂਦੀ ਆ ਬੰਦੇ ਨੂੰ, ਪਤਾ ਨਹੀਂ ਲੱਗਣ ਦਿੰਦੀ ਕੁਛ ਵੀ। ਇਹ ਬੜਾ ਪਾਵਰਫੁੱਲ ਕਲਮਾ ਹੈ Khawaja peer ji ਦਾ, ਮਿੰਦਾ ਜਿੰਦਾ ਸ਼ਾਹ ਮਦਾਰ ਜੀ ਨਾਲ ਜੁੱਟ 'ਚ ਚੱਲਦੇ ਨੇ। ਇੰਨਾ ਪਾਵਰਫੁੱਲ ਆ ਵੀ ਤੁਹਾਡੇ ਨਿਗਾਹ ਵੀ ਖੁੱਲੂ, ਲੋ ਲਾਈਟ। ਕਈ ਵੀਰ ਸਾਨੂੰ ਕਮੈਂਟ ਕਰਦੇ ਸੀਗੇ ਵੀ ਸਾਨੂੰ ਨਿਗਾਹ ਖੋਲ੍ਹਣ ਵਾਲਾ ਕਲਮਾ ਦਿਓ, ਇਹ ਨਿਗਾਹ ਵੀ ਇਹਦੇ ਨਾਲ ਹੀ ਖੁੱਲ੍ਹਦੀ ਆ। ਠੀਕ ਆ ਜੀ। ਇਸ ਕਲਮੇ ਦੇ ਨਾਲ ਤੁਸੀਂ ਕਿਸੇ ਵੀ ਇਨਸਾਨ ਦਾ ਕਿਸੇ ਵੀ ਤਰ੍ਹਾਂ ਦਾ ਇਲਾਜ ਕਰ ਸਕਦੇ ਹੋ। ਇਹ ਸਾਰੇ ਤਰ੍ਹਾਂ ਦਾ ਕੰਮ ਕਰਦਾ, ਹਰੇਕ ਤਰ੍ਹਾਂ ਦੇ ਜਿੰਨ ਭੂਤ ਖਬੀਸ, ਜਿੰਨੇ ਵੀ ਜਿੰਨ ਭੂਤ ਖਬੀਸ ਨੇ, ਜਾਂ ਕੋਈ ਇੱਲ ਬਲਾ ਆ, ਕੋਈ ਗੰਦੀ ਮੰਦੀ ਚੀਜ਼ ਲੱਗੀ ਆ, ਹਰੇਕ ਚੀਜ਼ ਨੂੰ ਇਹ ਸਾਫ਼ ਕਰ ਦਿੰਦਾ, ਬਿਲਕੁਲ ਬੰਦੇ ਨੂੰ ਸਾਫ਼ ਕਰ ਦਿੰਦਾ, ਪਾਕ ਸਾਫ਼ ਕਰ ਦਿੰਦਾ, ਇਹ ਚੀਜ਼ ਲਾਹ ਦਿੰਦਾ ਬੰਦੇ ਦੇ ਉੱਤੋਂ।
ਇਸ ਕਲਮੇ ਨੂੰ ਸਿੱਧ ਕਰਨ ਲਈ ਤੁਹਾਨੂੰ ਪੂਰੇ ਇਕਤਾਲੀ ਦਿਨ ਸੇਵਾ ਕਰਨੀ ਪੈਣੀ ਆ। ਚਾਨਣ 'ਚ ਤੁਸੀਂ ਸ਼ੁਰੂ ਕਰਨੀ ਆ, ਇਕਤਾਲੀ ਦਿਨ ਪੂਰੀ ਤੁਹਾਡੀ ਇਹ ਸੇਵਾ ਚੱਲੂਗੀ। ਇਹ ਸੇਵਾ ਕਰਨ ਲਈ ਇਹ ਤੁਹਾਨੂੰ ਪਾਣੀ ਦੇ ਕੰਢੇ ਹੀ ਸੇਵਾ ਕਰਨੀ ਪੈਣੀ ਆ। ਪਾਣੀ ਦੇ ਵਿੱਚ ਖੜ੍ਹ ਕੇ ਹਾਜ਼ਰੀ ਵੀ ਦੇਣੀ ਪੈਣੀ ਆ ਅਤੇ ਪਾਣੀ ਦੇ ਕੰਢੇ ਹੀ ਖੜ੍ਹ ਕੇ ਤੁਹਾਨੂੰ ਇਹ ਪੜ੍ਹਨਾ, ਪਾਣੀ ਦੇ ਕੰਢੇ ਬਹਿ ਕੇ ਉੱਥੇ ਹੀ ਪੜ੍ਹਨਾ ਪੈਣਾ ਇਹਨੂੰ। ਉੱਥੇ ਹੀ ਤਸਬੀਹ ਇੱਕ ਵਿੱਚ ਕੱਢਣੀ, ਇੱਕ ਬਾਹਰ ਕੱਢਣੀ ਆ। ਘਰੇ ਤੁਸੀਂ ਤਸਬੀਹ ਕੱਢਣੀ ਨਹੀਂ ਕੱਢਣੀ, ਘਰੇ ਗੱਦੀ 'ਤੇ ਬਹਿਣਾ ਨਹੀਂ ਬਹਿਣਾ, ਉਹ ਤੁਹਾਡੀ ਮਰਜ਼ੀ ਆ। ਇਹ ਨਹੀਂ ਹੈਗਾ ਵੀ ਘਰੇ ਆ ਕੇ ਗੱਦੀ 'ਤੇ ਬਹਿ ਕੇ ਤੁਸੀਂ ਕਰਨਾ, ਇਹਦੇ 'ਚ ਇਹ ਬੰਦਿਸ਼ ਨਹੀਂ ਹੈਗੀ। ਜੇ ਤੁਸੀਂ ਪਾਣੀ ਦੇ ਕੰਢੇ ਹੀ ਕਰਨਾ ਹੈ, ਇਹ ਘਰ ਨੇ ਘਰ ਕਰੋ ਨਾ ਕਰੋ, ਜਦੋਂ ਮਰਜ਼ੀ ਉੱਦਾਂ ਪੜ੍ਹੀ ਜਾਓ, ਕੋਈ ਟੈਨਸ਼ਨ ਨਹੀਂ ਹੈਗੀ। ਪਰ ਜਿਹੜਾ ਇਹਨੇ ਸਿੱਧ ਹੋਣਾ, ਪਾਣੀ ਜਿਹੜੀ ਨਿਆਜ਼ ਆ ਉਹ ਪਾਣੀ ਦੇ ਵਿੱਚ ਖੜ੍ਹ ਕੇ ਦੇਣੀ ਆ ਇੱਕ ਤਸਬੀਹ ਨਾਲ, ਅਤੇ ਦੂਜੀ ਤਸਬੀਹ ਦੇ ਨਾਲ ਤੁਸੀਂ ਪਾਣੀ ਦੇ ਕੰਢੇ ਬਹਿ ਕੇ ਪੜ੍ਹਨੀ ਇਹਦੀ। ਬਾਕੀ ਤਸਬੀਹਾਂ ਜਿੰਨੀਆਂ ਤੁਹਾਡੀ ਪਾਵਰ ਆ ਉਨੀਆਂ ਵੱਧ ਤੋਂ ਵੱਧ ਕੱਢ ਸਕਦੇ ਹੋ, ਪਰ ਇੱਕ ਇੱਕ ਤਸਬੀਹ ਲਾਜ਼ਮੀ ਆ। ਇਸ ਕਲਮੇ ਨੂੰ ਸਿੱਧ ਕਰਨ ਲਈ ਤੁਸੀਂ ਜੋ ਉੱਥੇ ਨਜ਼ਰ ਨਿਆਜ਼ ਲੈ ਕੇ ਜਾਣੀ ਹੈ, ਇੱਕ ਤਾਂ ਸਭ ਤੋਂ ਪਹਿਲੀ ਗੱਲ ਆ, ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਆ ਅਤੇ ਕੋਈ ਨਵੇਂ ਵੀਰ ਆ ਉਹਨਾਂ ਦੇ ਫੇਰ ਦੱਸ ਦਿੰਦੇ ਆ ਕਿ ਜਿਹੜਾ ਤੁਸੀਂ ਇਹ ਕਲਮਾ ਸਿੱਧ ਕਰਨਾ, ਇਹਦੇ ਰਸਤਾ ਜਾਣ ਲਈ ਨਹਿਰ ਦਰਿਆ ਦੇ ਪਾਣੀ ਦੇ ਕੰਢੇ ਇੱਕੋ ਹੀ ਰਸਤਾ ਰੱਖਣਾ ਆ, ਇੱਕੋ ਹੀ ਪੱਗ ਡੰਡੀ ਰੱਖਣੀ ਆ, ਇੱਕੋ ਜਗ੍ਹਾ 'ਤੇ ਰੋਜ਼ ਜਾ ਕੇ ਖੜ੍ਹਨਾ, ਉੱਥੇ ਹੀ ਬਹਿਣਾ ਆ। ਬਾਹਰਲੀ ਸਾਈਡ 'ਤੇ ਵਿੱਚ ਜਾ ਕੇ ਪਾਣੀ ਦੇ ਇੱਕੋ ਜਗ੍ਹਾ 'ਤੇ ਖੜ੍ਹਨਾ ਆ। ਕੋਈ ਫੁੱਟ ਦੋ ਫੁੱਟ ਇੱਧਰ ਉੱਧਰ ਨੂੰ ਹੋ ਜਾਵੇ ਕੋਈ ਚੱਕਰ ਨਹੀਂ। ਇਹ ਨਹੀਂ ਹੈਗਾ ਵੀ ਅੱਜ ਤੁਸੀਂ ਵੀਹ ਕਦਮ ਇੱਧਰ ਨੂੰ ਬਹਿ ਗਏ, ਵੀਹ ਕਦਮ ਪਰੇ ਜਾ ਕੇ ਬਹਿ ਗਏ, ਦਸ ਕਦਮ ਇੱਧਰ ਨੂੰ, ਦਸ ਕਦਮ ਉੱਧਰ ਨੂੰ, ਇਹ ਕੰਮ ਨਹੀਂ ਚੱਲਣਾ। ਫੁੱਟ ਦੋ ਫੁੱਟ ਦਾ ਚੱਲ ਜਾਂਦਾ, ਕੋਈ ਚੱਕਰ ਨਹੀਂ ਹੈਗਾ। ਠੀਕ ਆ ਜੀ। ਅਤੇ ਤੁਸੀਂ ਲੈ ਕੇ ਕੀ ਜਾਣਾ ਆ? ਪੰਜ ਗੁਲਾਬ ਦੇ ਫੁੱਲ, ਪੰਜ ਪਤਾਸੇ, ਦੋ ਲੌਂਗ, ਤਿੰਨ ਲੈ ਤੇ ਦੋ ਇਲਾਇਚੀਆਂ, ਤਿੰਨ ਲੌਂਗ, ਅਤੇ ਨਾਲ ਤੁਸੀਂ ਅਗਰਬੱਤੀਆਂ ਪੰਜ ਲੈ ਜਾਓ। ਅਤੇ Khawaja peer ji ਦਾ ਦਲੀਆ ਬਣਾ ਕੇ ਲੈ ਕੇ ਜਾਣਾ, ਜਿਨ੍ਹਾਂ ਨੇ ਪਹਿਲੀ ਵਾਰ ਸੇਵਾ ਕਰਨੀ ਹੈ Khawaja peer ji, ਕੱਚਾ ਦਲੀਆ ਜਾਊਗਾ। ਅਤੇ ਫਿਰ ਅਗਲੀਆਂ ਜਿਹੜੀਆਂ ਅਗਲੇ ਛਿਲੇ ਕੱਢੂਗੇ ਉਹ ਤੁਹਾਡੇ ਪੱਕੀ ਹਾਜ਼ਰੀ ਜਾਣਗੇ, ਦੋ ਛਿਲੇ। ਠੀਕ ਆ ਜੀ। ਇਹ ਕੱਚੀ ਹਾਜ਼ਰੀ ਚਲਾ ਜਾਊਗਾ, ਕੱਚਾ ਦਲੀਆ ਨਾਲ ਲੈ ਕੇ ਜਾਣਾ ਅਤੇ ਨਾਲ ਦੋ ਪੀਸ ਬਰਫੀ ਦੇ ਨਾਲ ਜਾਣੇ ਹੀ ਜਾਣੇ ਆ ਰੋਜ਼, ਦੋ ਪੀਸ ਬਰਫੀ ਦੇ। ਹਲਵਾਈ ਦੇ ਦਿੰਦੇ ਹੁੰਦੇ ਆ, ਕਿਸੇ ਵੀ ਹਲਵਾਈ ਦੇ ਪਿੰਡ, ਦੁਕਾਨ, ਸ਼ਹਿਰ ਦੇ ਕਿਸੇ ਵੀ ਚੱਲ ਜਾਓ, ਉਹਨਾਂ ਨੂੰ ਕਹਿ ਦਿਓ ਦੋ ਪੀਸ ਦੇ ਦਿਓ, ਦਸ ਰੁਪਏ ਦੇ ਦਿੰਦੇ ਆ, ਸਾਡੇ ਤਾਂ ਇੱਥੇ ਮਿਲ ਜਾਂਦੇ ਦਸ ਰੁਪਏ ਦੇ ਦੋ ਪੀਸ। ਠੀਕ ਆ। ਚਿੱਟੀ ਬਰਫੀ ਦੇ, ਚਿੱਟੀ ਬਰਫੀ ਲੈਣੀ ਆ, ਉਹ ਤੁਸੀਂ ਡੇਲੀ ਨਾਲ ਲੈ ਕੇ ਜਾਣੀ ਹੀ ਜਾਣੀ ਆ ਇਹਦੇ ਵਿੱਚ। ਅਤੇ ਜਿਹੜੇ ਵੀਰਾਂ ਨੂੰ ਕੱਚੀ ਹਾਜ਼ਰੀ ਬਾਰੇ ਨਹੀਂ ਪਤਾ ਵੀ ਦਲੀਆ ਕੱਚਾ ਕਿਵੇਂ ਬਣਦਾ, ਤਾਂ ਅਸੀਂ ਪਹਿਲਾਂ ਵੀਡੀਓ ਬਣਾਈ ਹੋਈ ਆ Khawaja peer ji ਦੀ ਸੇਵਾ ਭਾਗ ਵਨ ਅਤੇ ਭਾਗ ਟੂ, ਉਹਦੇ ਵਿੱਚ ਜਾ ਕੇ ਦੇਖ ਲਿਓ, ਤੁਹਾਨੂੰ ਪੂਰਾ ਪ੍ਰੋਸੈਸ ਪਤਾ ਲੱਗ ਜੂਗਾ ਸੇਵਾ ਕਿਵੇਂ ਕਰਨੀ ਹੈ ਅਤੇ ਕੱਚੀ ਹਾਜ਼ਰੀ ਕੀ ਹੁੰਦੀ ਆ। ਸੋ ਇਹ ਕੱਚੀ ਹਾਜ਼ਰੀ ਹੀ ਜਾਣੀ ਆ ਦਰਿਆ ਦੇ ਉੱਤੇ। ਅਤੇ ਪਾਣੀ ਦੇ ਵਿੱਚ ਤੁਸੀਂ ਲਹਿੰਦੇ ਵੱਲ ਨੂੰ ਮੂੰਹ ਕਰਕੇ ਖੜ੍ਹਨਾ ਆ। ਲਹਿੰਦੇ ਵੱਲ ਨੂੰ ਮਤਲਬ ਹੁੰਦਾ ਆ ਕਿ ਜਿੱਧਰ ਨੂੰ ਪਾਣੀ ਜਾ ਰਿਹਾ ਆ, ਜਾਂਦੇ ਵੱਲ ਨੂੰ ਮੂੰਹ ਕਰਕੇ ਖੜ੍ਹਨਾ, ਜਿੱਧਰੋਂ ਆ ਰਿਹਾ ਉੱਧਰ ਮੂੰਹ ਨਹੀਂ ਕਦੇ ਵੀ ਕਰੀਦਾ ਹੁੰਦਾ। ਜਾਂਦੇ ਵੱਲ ਪਾਣੀ ਨੂੰ ਤੁਸੀਂ ਮੂੰਹ ਕਰਕੇ ਖੜ੍ਹਨਾ ਅਤੇ ਗੋਡੇ ਗੋਡੇ ਪਾਣੀ ਹੋਣਾ ਚਾਹੀਦਾ। ਵੈਸੇ ਤਾਂ ਗਲ ਗਲ ਤੱਕ ਪਾਣੀ ਦੇ ਵਿੱਚ ਖੜ੍ਹ ਕੇ ਸੇਵਾ ਹੁੰਦੀ ਹੁੰਦੀ ਆ Khawaja peer ji ਦੀ। ਠੀਕ ਆ ਜੀ। ਤੁਸੀਂ ਅੱਜ ਕੱਲ੍ਹ ਨਹੀਂ ਵੀ ਕੋਈ ਖੜ੍ਹ ਪਾਉਂਦਾ ਅਤੇ ਨਾ ਕੋਈ ਇੰਨੇ ਤਾਰੂ ਹੁੰਦੇ, ਨਾ ਇੰਨੇ ਸੁਝਾਰੂ ਹੁੰਦੇ ਆ, ਅਤੇ ਥੋੜ੍ਹਾ ਜਿਹਾ ਡਰ ਭੈ ਵੀ ਵੱਧ ਲੱਗਦਾ ਹੁੰਦਾ ਆ, ਕਿਉਂਕਿ ਅੱਜ ਕੱਲ੍ਹ ਮਾਹੌਲ ਹੀ ਇੱਦਾਂ ਦਾ ਹੋ ਚੁੱਕਿਆ।
ਅਤੇ ਤੁਸੀਂ ਗੋਡੇ ਗੋਡੇ ਪਾਣੀ ਦੇ ਵਿੱਚ ਜ਼ਰੂਰ ਖੜ੍ਹਨਾ ਆ, ਠੀਕ ਆ ਜੀ। ਇੰਨੇ ਪਾਣੀ ਦੇ ਵਿੱਚ ਖੜ੍ਹ ਕੇ ਤੁਸੀਂ ਇਹ ਸੇਵਾ ਕਰਨੀ ਆ। ਅਤੇ ਨਾਲ ਦੀ ਨਾਲ ਇੱਕ ਗੱਲ ਦੱਸਣੀ ਭੁੱਲ ਗਏ ਕਿ ਚਿਰਾਗ ਜ਼ਰੂਰ ਲੱਗਣਾ ਦੇਸੀ ਘੇ ਦਾ, ਤੁਹਾਡਾ ਦੇਸੀ ਘੇ ਦਾ ਚਮੁੱਖਾ ਚਿਰਾਗ ਤੁਸੀਂ ਜ਼ਰੂਰ ਲਾਉਣਾ ਹੀ ਲਾਉਣਾ ਆ, ਠੀਕ ਆ ਜੀ। ਇਸ ਕਲਮੇ ਦੇ ਵਿੱਚ ਤੁਹਾਡਾ ਦੇਸੀ ਘੇ ਦਾ ਚਮੁੱਖਾ ਚਿਰਾਗ ਲੱਗਣਾ ਹੀ ਲੱਗਣਾ ਆ। ਨਾਲ ਦੋ ਪੀਸ ਬਰਫੀ ਦੇ, ਤਿੰਨ ਲੌਂਗ, ਦੋ ਇਲਾਇਚੀਆਂ, ਪੰਜ ਪਤਾਸੇ, ਪੰਜ ਅਗਰਬੱਤੀਆਂ, ਕੱਚਾ ਦਲੀਆ, ਠੀਕ ਹੈ ਜੀ। ਇਹ ਤੁਹਾਡਾ ਇਹ ਸਮਾਨ ਲੱਗਣਾ, ਨਾਲ ਪੰਜ ਫੁੱਲ ਗੁਲਾਬ ਦੇ। ਇਹ ਰੋਜ਼ ਤੁਹਾਡਾ ਸਮਾਨ ਲੱਗਣਾ ਹੀ ਲੱਗਣਾ ਆ। ਅਤੇ ਇੱਕ ਤਸਬੀਹ ਤੁਸੀਂ ਪਾਣੀ ਦੇ ਵਿੱਚ ਖੜ੍ਹ ਕੇ ਕਰਨੀ ਹੈ, ਇੱਕ ਤਸਬੀਹ ਤੁਸੀਂ ਬਾਹਰ ਬਹਿ ਕੇ ਕਰਨੀ ਆ ਪਾਣੀ ਦੇ ਕੰਢੇ। ਘਰੇ ਆ ਕੇ ਕੁਛ ਕਰਨ ਦੀ ਲੋੜ ਨਹੀਂ। ਅਗਰ ਤੁਹਾਡਾ ਮਨ ਇਜਾਜ਼ਤ ਦਿੰਦਾ ਤਾਂ ਤੁਸੀਂ ਕਰ ਸਕਦੇ ਹੋ ਘਰੇ ਵੀ, ਵੈਸੇ ਕੋਈ ਲੋੜ ਨਹੀਂ, ਬਾਹਰ ਹੀ ਇਹ ਕਰਨਾ ਆ। ਅਤੇ ਇਹ ਕਲਮਾ ਜਿੱਦਣ ਤੁਹਾਡੇ ਇਕਤਾਲੀ ਦਿਨ ਪੂਰੇ ਹੋ ਜਾਣਗੇ, ਉੱਦਣ ਤੁਸੀਂ ਇੱਕ ਪ ਪੱਕੀ ਨਿਆਜ਼ ਦਲੀਏ ਦੀ ਬਣਾਉਣੀ ਆ। ਬਾਕੀ ਸਮਾਨ ਸਾਰਾ ਇਹੀ ਰਹੂਗਾ। ਉੱਦਣ ਦਲੀਆ ਬਣਾ ਕੇ ਲੈ ਕੇ ਜਾਣਾ ਹੈ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ, ਠੀਕ ਆ ਜੀ। ਇਹ ਤੁਸੀਂ ਉੱਦਣ ਜਿੱਦਣ ਲਾਸਟ ਦਿਨ ਹੋਊਗਾ ਇਕਤਾਲੀਵਾਂ, ਉੱਦਣ ਤੁਸੀਂ ਦਲੀਆ ਬਣਾ ਕੇ ਲੈ ਕੇ ਜਾਣਾ ਦਰਿਆ 'ਤੇ। ਅਤੇ ਇੱਕ ਨਾਲ ਹੋ ਸਕੇ ਤਾਂ ਛੋਟਾ ਜਿਹਾ ਇੱਕ ਡੱਬਾ ਲੈ ਲਿਓ, ਡੱਬਾ ਹਲਵਾਈ ਦੁਕਾਨ ਤੋਂ ਜਿਹੜਾ ਮਿਲਦਾ ਮਠਿਆਈ ਵਾਲਾ, ਉਹਨੂੰ ਤੁਸੀਂ ਥੋੜ੍ਹਾ ਜਿਹਾ ਸਜਾ ਲਿਓ ਬੇੜੇ ਟਾਈਪ, ਠੀਕ ਹੈ ਜੀ। ਉੱਦਾਂ ਸਜਾ ਕੇ ਫਿਰ ਉਹਦੇ ਵਿੱਚ ਇਹੀ ਨਜ਼ਰ ਨਿਆਜ਼ ਜਿੰਨਾ ਵੀ ਹੈਗਾ ਇਹ ਸਾਰਾ ਵਿੱਚ ਰੱਖ ਕੇ, ਵਿੱਚ ਬਰਫੀ ਦੇ ਪੀਸ ਰੱਖ ਕੇ ਫਿਰ ਬੇੜੇ ਵਾਂਗੂ ਛੱਡ ਦਿਓ। ਅਗਰ ਨਹੀਂ ਗੁੰਜਾਇਸ਼ ਇੰਨੀ ਜਾਂ ਨਹੀਂ ਇੰਨੀ ਖੇਚਲ ਕਰ ਹੁੰਦੀ ਤਾਂ ਇੱਦਾਂ ਹੀ ਜਿੱਦਾਂ ਤੁਸੀਂ ਦੇ ਕੇ ਆਉਂਦੇ ਹੋ, ਪਰ ਨਿਆਜ਼ ਉੱਦਣ ਬਣਾ ਕੇ ਲੈ ਕੇ ਜਾਣੀ ਹੈ ਦਲੀਆ ਤੁਸੀਂ ਇਹ ਉੱਥੇ ਤਾਰੇ ਆਉਣਾ। ਅਤੇ ਹੁਣ ਕਲਮਾ ਕਲਾਮ ਨੋਟ ਕਰ ਲਓ, ਕਾਪੀ ਪੈਨ ਚੱਕੋ। ਸੋ ਕਲਮਾ ਇੱਦਾਂ ਜੀ: ਬਿਸਮਿੱਲਾ ਖਵਾਜ ਖਿਜਰ ਖਵਾਜਾ ਮੇਰਾ ਪੀਰ, ਹਾਜ਼ਰ ਹੋਵੋ ਦਸਤਗੀਰ, ਮੈਂ ਜਲ ਵਿੱਚ ਤੈਨੂੰ ਸਿਮਰਾਂ, ਕਰਾਂ ਤਸਬੀਹ ਤੇਰੀ ਪੀਰ, ਦਰਸ਼ਨ ਦੇਣਾ ਦੇਰ ਨਾ ਲਾਉਣੀ, ਬਦਲ ਦੋ ਤਕਦੀਰ, ਬਿਸਮਿੱਲਾ ਦਸਤਗੀਰ, ਨਾਲ ਚੱਲੇ ਮੀਆਂ ਸ਼ਾਹ ਮਦਾਰ, ਕਰ ਦੋ ਮੇਰਾ ਬੇੜਾ ਪਾਰ, ਆਉਣ ਸਾਰੇ ਕੰਮ ਰਾਸ, ਲਾ ਇਲਾਹਾ ਇল্লাল্ਲਾਹ ਮੁਹੰਮਦ ਪਾਕ ਰਸੂਲ ਅੱਲਾ। ਬਸ ਇੰਨਾ ਕੁ ਕਲਮਾ ਕਲਾਮ ਆ ਜੀ। ਇਹਨੂੰ ਚੰਗੀ ਤਰ੍ਹਾਂ ਨੋਟ ਕਰ ਲਿਓ, ਆਪਣੇ ਕਾਪੀ ਪੈਨ 'ਤੇ ਲਿਖ ਕੇ ਪਹਿਲਾਂ ਇਹਨੂੰ ਪੜ੍ਹ ਲਿਓ, ਕੰਠ ਕਰ ਲਿਓ। ਯਾਦ ਕਰਨ ਤੋਂ ਬਾਅਦ ਫਿਰ ਤੁਸੀਂ ਇਹਦੀ ਸੇਵਾ ਸ਼ੁਰੂ ਕਰ ਦਿਓ। ਪੂਰੇ ਇਕਤਾਲੀ ਦਿਨ ਸੇਵਾ ਕਰ ਲਿਓ, ਜਿੱਦਾਂ ਮੈਂ ਤੁਹਾਨੂੰ ਦੱਸਿਆ ਉੱਦਾਂ ਸੇਵਾ ਕਰ ਲਿਓ। ਤੁਹਾਡੇ ਦਰਸ਼ਨ ਦੀਦਾਰ ਵੀ ਹੋਣਗੇ, ਨਜ਼ਰ ਖੁੱਲੂ, ਆਈਆਂ ਸੰਗਤਾਂ ਨੂੰ ਤੁਸੀਂ ਵੱਧ ਤੋਂ ਵੱਧ ਸਾਂਭ ਪਾਉਂਗੇ, ਉਹਨਾਂ ਦੇ ਜੋ ਕਣ ਕੱਢਣੇ ਹੁੰਦੇ ਆ, ਉਹਨਾਂ ਦੀ ਦੇਖਣਾ ਦਾ ਨਿਗਾਹ ਮਾਰਨੀ ਹੁੰਦੀ, ਉਹ ਤੁਹਾਡੇ ਸਾਰਾ ਕੰਮ ਤੁਹਾਡਾ ਰਾਸ ਆਊਗਾ, ਸਾਰੇ ਕੰਮ ਸਿੱਧ ਹੋਣਗੇ ਇੱਕੋ ਕਲਮੇ ਦੇ ਨਾਲ, ਠੀਕ ਹੈ ਜੀ। ਤੁਹਾਡਾ ਆਪਦਾ ਹੀ ਭਲਾ ਹੋਊਗਾ, ਦੀਨ ਦੁਨੀਆ ਦਾ ਹੀ ਭਲਾ ਹੋਊਗਾ। ਸੋ ਦਿਓ ਇਜਾਜ਼ਤ ਜੀ, ਇੱਦਾਂ ਦੇ ਕਲਮੇ ਕਲਾਮ ਤੁਹਾਡੇ ਲਈ ਹੋਰ ਅਸੀਂ ਲੈ ਕੇ ਆਉਂਦੇ ਰਵਾਂਗੇ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।